ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਤੋਂ ਇੱਕ ਵੱਖਰੇ ਰੁੱਖ ਬਾਰੇ ਚਰਚਾ ਕਰਾਂਗੇ, ਸੰਚੋਨਾ ਟਰੀ ਬਾਰੇ ਗੱਲ ਕਰਾਂਗੇ। ਇਹਨੂੰ ਫੀਵਰ ਟਰੀ ਵੀ ਬੋਲ ਦਿੰਦੇ ਆ। ਇਹ ਬਹੁਤ ਹੀ ਮਤਲਬ ਐਵਰਗ੍ਰੀਨ ਰੁੱਖ ਆ ਤੇ ਛੋਟੇ ਕੱਦ ਦਾ ਰੁੱਖ ਹੈਗਾ। ਤਾਂ ਇਸ ਨੇ ਵੀ ਹਿਸਟਰੀ ਨੂੰ ਬਦਲਿਆ, ਮਤਲਬ ਕਹਿੰਦਾ ਜਦੋਂ ਮਲੇਰੀਆ ਨਾਲ ਬਹੁਤ ਦੁਨੀਆ ਮਰ ਰਹੀ ਸੀ, ਮਤਲਬ ਕਹਿੰਦਾ ਉਸ ਸਮੇਂ ਦੇ ਵਿੱਚ ਜਿਹੜਾ ਇਹਦਾ ਸੰਚੋਨਾ ਦਾ ਬਾਰਕ, ਬਿਟਰ ਬਾਰਕ, ਕੌੜਾ ਬਾਰਕ ਵਰਤ ਕੇ ਮਲੇਰੀਆ ਨੂੰ ਠੀਕ ਕੀਤਾ ਗਿਆ। ਇਹਦਾ ਮੇਨ ਇਨਗਰੀਡੀਐਂਟ ਜਿਹੜਾ ਹੈਗਾ ਕਿਊਨਿਨ ਵਿੱਚ ਪਾਇਆ, ਤਾਂ ਉਹ ਕਿਊਨਿਨ ਕਰਕੇ ਜਿਹੜਾ ਮਲੇਰੀਆ ਦਾ ਬੁਖਾਰ ਠੀਕ ਹੁੰਦਾ ਸੀਗਾ। ਇਹ ਕਿਊਨਿਨ ਨਾਮ ਜਿਹੜਾ ਅਮਰੀਕਾ ਅਮਰੀਕਨ ਵਰਡ ਜਿਹੜੇ ਸ਼ਬਦ ਤੋਂ ਆਇਆ ਹੈਗਾ, ਕਿਊਨਾ ਕਿਊਨਾ ਤੋਂ, ਦਾ ਬਾਰਕ ਆਫ ਬਾਰਕਸ ਕਹਿੰਦੇ ਸੀ ਇਸ ਨੂੰ। ਮਤਲਬ ਇਹਨੇ ਬਹੁਤ ਸਾਰੀਆਂ ਜਾਨਾਂ ਬਚਾਈਆਂ। ਮਤਲਬ ਕਹਿੰਦਾ ਇਸ ਨੇ ਜਿਹੜੇ ਮਤਲਬ ਜਿਹੜਾ ਇਸ ਸੰਚੋਨਾ ਦੇ ਬਾਰਕ ਨੇ ਬਹੁਤ ਸਾਰੇ ਰਾਜਿਆਂ ਦਾ, ਰਾਣੀਆਂ ਦਾ, ਬਹੁਤ ਸਾਰੇ ਰੈਵੋਲੂਸ਼ਨਰੀ ਬੰਦੇ ਸੀ, ਉਹਨਾਂ ਦਾ ਜਾਨਾਂ ਬਚਾਈਆਂ। ਜਿਹੜਾ ਸਿਕੰਦਰ ਰਾਜਾ ਸੀਗਾ, ਅਲੈਗਜ਼ੈਂਡਰ ਸੀਗਾ, ਤਾਂ ਉਸ ਦੀ ਮਲੇਰੀਆ ਕਰਕੇ ਮੌਤ ਹੋਈ ਸੀਗੀ, ਇਹ ਵੀ ਇਹ ਵੀ ਸ- ਸਮਝਣਾ ਪੈਣਾ। ਉਸ ਤੋਂ ਬਾਅਦ ਓਲੀਵਰ ਕ੍ਰੋਮਵੈਲ ਕਰਕੇ ਹੈਗਾ, ਉਹ ਵੀ ਮਲੇਰੀਆ ਨਾਲ ਮਰਿਆ ਸੀ। ਤਾਂ ਉਸ ਤੋਂ ਬਾਅਦ ਹੌਲੀ ਹੌਲੀ ਬਹੁਤ ਸਾਰੀਆਂ ਫਾਈਟਾਂ ਹੋਈਆਂ, ਮਤਲਬ ਕਹਿੰਦਾ ਇਸ ਦੇ ਇਸ ਨੂੰ ਬਹੁਤ ਸਾਰੇ ਰੁੱਖ ਕੱਟੇ ਵੀ ਗਏ, ਮਤਲਬ ਇਹ ਥੋੜੀ ਇੰਡੋ ਇਹ ਜਿਹੜੇ ਇਹਦੇ ਨੇਟਿਵ ਪਲੇਸਿਸ ਸੀਗੀਆਂ। ਤਾਂ ਮਤਲਬ ਕਹਿੰਦਾ ਇਸ ਰੁੱਖ ਦੀ ਜਿਹੜੀ ਵਰਤੋਂ ਸੀਗੀ, ਮਤਲਬ ਇਹ ਸਮਝਣਾ ਪੈਣਾ, ਢਾਈ ਸੌ ਸਾਲ ਤੱਕ ਮਲੇਰੀਆ ਦੀ ਡਿਜ਼ੀਜ਼ ਨੂੰ ਠੀਕ ਕਰਨ ਵਾਸਤੇ ਇਸ ਨੂੰ ਵਰਤਿਆ ਗਿਆ। ਉਸ ਤੋਂ ਬਾਅਦ ਜਦੋਂ ਮਤਲਬ ਕਹਿੰਦਾ ਸਿੰਥੈਟਿਕ ਡਰੱਗ ਸਾਡੇ ਉੱਨੀ ਸੌ ਪੰਜਾਹ ਵਿੱਚ ਆਈ, ਫਿਰ ਜਾ ਕੇ ਇੱਥੇ ਇਹਨਾਂ ਰੁੱਖਾਂ ਨੂੰ ਕਟਾਈ ਤੋਂ ਠੱਲ ਪਈ। ਮਤਲਬ ਉਦੋਂ ਕਲੋਰੋਕੁਇਨ ਕਰਕੇ ਇੱਕ ਸਿੰਥੈਟਿਕ ਡਰੱਗ ਬਣੀ, ਫਿਰ ਜਾ ਕੇ ਸਿਸਟਮ ਠੀਕ ਹੋਇਆ।